ਲੈਂਡ ਪੂਲਿੰਗ ਪਾਲਿਸੀ, ਜਿਹਦੇ ਅਧੀਨ ਪੰਜਾਬ ਦੇ ਵਿੱਚ ਲਗਭਗ 65,000 ਦੇ ਕਰੀਬ ਏਕੜ ਜ਼ਮੀਨ ਜਿਹੜੀ ਆ ਰਹੀ ਹੈਗੀ ਆ, ਜਿਹਦੇ ਵਿੱਚੋਂ 40 ਤੋਂ 45 ਕੁ ਹਜ਼ਾਰ ਦੇ ਕਰੀਬ ਜਿਹੜਾ ਕਿੱਲੇ ਹੈਗੇ ਆ, ਏਕੜ ਜ਼ਮੀਨ ਹੈਗੀ ਆ, ਉਹ ਇਕੱਲੇ ਲੁਧਿਆਣੇ ਦੀ ਹੈਗੀ ਆ। ਬਾਕੀ ਜਿਹੜੀ 20 ਤੋਂ 21 ਕੁ ਹਜ਼ਾਰ ਏਕੜ ਹੈਗੀ ਆ, ਉਹ ਪੂਰੇ ਪੰਜਾਬ ਦੇ ਲਗਭਗ 15 ਤੋਂ 17 ਇਹ ਜਿਹੜੇ ਸ਼ਹਿਰ ਹੈਗੇ ਆ ਪੰਜਾਬ ਦੇ, ਉਹਨਾਂ ਦੀ ਜ਼ਮੀਨ ਹੈਗੀ ਆ। ਸੋ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਉਹਦਾ ਕਿਸਾਨ ਤੇ ਬਹੁਤ ਸਾਰੀਆਂ ਜਿਹੜੀਆਂ ਇਹ ਆਮ ਆਦਮੀ ਪਾਰਟੀ ਤੋਂ ਇਲਾਵਾ ਆਪੋਜੀਸ਼ਨ 'ਚ ਬੈਠੀਆਂ ਪਾਰਟੀਆਂ, ਉਹ ਸਾਰੀਆਂ ਬਹੁਤ ਵਿਰੋਧ ਵੀ ਕਰ ਰਹੀਆਂ ਹੈਗੀਆਂ। ਬਹੁਤ ਸਾਰੇ ਪੰਜਾਬ ਦੇ ਪਿੰਡਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮਤੇ ਵੀ ਪਾਏ ਹੈਗੇ ਆ, ਸਰਕਾਰ ਦੇ ਕੋਲ ਆਪਣਾ ਵਿਰੋਧ ਵੀ ਜਿਹੜਾ ਪ੍ਰਗਟਾਇਆ ਹੈਗਾ। ਫਿਰ ਵੀ ਇਹ ਵਾਰ-ਵਾਰ ਕਿਹਾ ਜਾ ਰਿਹਾ ਸਰਕਾਰ ਵੱਲੋਂ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਕਿਸਾਨਾਂ ਲਈ ਫਾਇਦੇਮੰਦ ਆ, ਇਹ ਤੋਂ ਕਿਸਾਨ ਬਹੁਤ ਜ਼ਿਆਦਾ ਪੈਸਾ ਕਮਾਊਗੇ। ਪਰ ਇੱਕ ਜਿਹੜੀ ਗੱਲ ਸੀਗੀ, ਇਹ ਲੈਂਡ ਪੂਲਿੰਗ ਪਾਲਿਸੀ ਜੋ ਸਰਕਾਰ ਨੇ ਪੂਰੀ ਲਿਖਤੀ ਰੂਪ ਦੇ ਵਿੱਚ ਜਾਰੀ ਕੀਤੀ ਆ, ਉਹਦੇ ਵਿੱਚ ਕੀ ਕੀ ਲਿਖਿਆ ਆ, ਕੀ ਕੀ ਉਹਦੀਆਂ ਸ਼ਰਤਾਂ ਆ, ਕੀ ਕੀ ਉਹਦੇ ਵਿੱਚ ਕਿਹਾ ਗਿਆ ਆ, ਉਹ ਕੱਲੀ ਗੱਲ ਡਿਟੇਲ ਦੇ ਵਿੱਚ ਪੰਜਾਬੀ ਦੇ ਵਿੱਚ ਕਿਸੇ ਨੇ ਦੱਸੀ ਨਹੀਂ, ਕਿਉਂਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹ ਪੂਰੀ ਇੰਗਲਿਸ਼ ਦੇ ਵਿੱਚ ਹੈਗੀ ਆ, ਬਹੁਤ ਟਫ ਵਰਡ ਇਹਦੇ ਵਿੱਚ ਯੂਜ਼ ਕੀਤੇ ਜਾਂਦੇ ਆ। ਉਹ ਇਹ ਪੂਰੀ ਪੰਜਾਬੀ ਦੇ ਵਿੱਚ ਠੇਠ ਇਹਦੇ ਵਿੱਚ ਕਿਹੜੀ ਕਿਹੜੀ ਗੱਲ ਲਿਖੀ ਆ ਕੱਲੀ ਕੱਲੀ, ਉਹ ਮੈਂ ਅੱਜ ਦੱਸਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ, ਮੈਂ ਹੋਰ ਕੋਈ ਆਪਣੀ ਵੀਡੀਓ ਸ਼ੇਅਰ ਕਰਨ ਲਈ ਕਦੀ ਕਹਿੰਦਾ ਨਹੀਂ ਹੁੰਦਾ, ਇਹ ਜ਼ਰੂਰ ਕਰ ਦਿਓ ਤਾਂ ਜੋ ਪੰਜਾਬੀਆਂ ਨੂੰ ਪਤਾ ਲੱਗ ਸਕੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਅਸਲ ਦੇ ਵਿੱਚ ਉਹਨਾਂ ਲਈ ਫਾਇਦੇ 'ਚ ਆ ਜਾਂ ਉਹਨਾਂ ਲਈ ਨੁਕਸਾਨਦਾਇਕ ਆ। ਸੋ ਫਿਲਹਾਲ ਮੈਂ ਦੱਸਦਾ, ਜਿਹੜੀ ਇਹ ਵੀ ਲੈਂਡ ਪੂਲਿੰਗ ਪਾਲਿਸੀ ਦੀ ਇਹ ਪੂਰੀ ਕਾਪੀ ਸੀਗੀ, ਇਹ 4/6/2025 ਨੂੰ ਆਈ ਸੀ। ਉਸ ਤੋਂ ਪਹਿਲਾਂ ਵੀ ਇੱਕ ਲੈਂਡ ਪੂਲਿੰਗ ਪਾਲਿਸੀ ਦੀ ਕਾਪੀ ਸਰਕਾਰ ਨੇ ਅਪਲੋਡ ਕੀਤੀ ਸੀ ਗਮਾਡਾ ਦੀ ਵੈਬਸਾਈਟ ਤੇ, ਤੇ ਹੋਰ ਵੀ ਜਿਹੜੀਆਂ ਇਹ ਸਰਕਾਰੀ ਵੈਬਸਾਈਟ ਸੀਗੀਆਂ ਉਹਨਾਂ ਤੇ ਕੀਤੀ ਸੀਗੀ। ਸੋ ਫਿਲਹਾਲ ਇਹ ਵਾਲੀ ਜਿਹੜੀ ਪਾਲਿਸੀ ਹੈਗੀ ਆ, ਇਹ ਲੈਂਡ ਪੂਲਿੰਗ ਪਾਲਿਸੀ, ਇਹ ਵੀ ਉੱਥੋਂ ਜਿਹੜੀ ਉਹਨਾਂ ਦੀਆਂ ਵੈਬਸਾਈਟ ਸੀਗੀ ਗਮਾਡਾ ਦੀ, ਉਹਦੇ ਤੋਂ ਚੱਕ ਦਿੱਤੀ ਗਈ ਆ। ਇਸ ਤੋਂ ਪਹਿਲਾਂ ਜਿਹੜੀ ਕੀਤੀ ਸੀ, ਉਹ ਵੀ ਉਹਨਾਂ ਨੇ ਉੱਥੋਂ ਮਤਲਬ ਕਿ ਚੱਕ ਦਿੱਤੀ ਸੀਗੀ। ਸ਼ਾਇਦ ਇਹਦੇ ਵਿੱਚ ਵੀ ਕੁਝ ਸੋਧਾਂ ਕਰਨ, ਜਿਹੜੀ ਪਹਿਲਾਂ ਵਾਲੀ ਸੀ ਉਹਦੇ ਵਿੱਚ ਵੀ ਕੁਝ ਸੋਧਾਂ ਕੀਤੀਆਂ ਗਈਆਂ ਸੀਗੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਧ ਹੋ ਕੇ ਦੁਬਾਰਾ ਵੀ ਆ ਸਕਦੀ ਆ। ਫਿਲਹਾਲ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ, ਇਹ 25 ਜੁਲਾਈ 2025 ਨੂੰ, ਉਦੋਂ ਤੱਕ ਇਹ ਵਾਲੀ ਹੀ ਸੀਗੀ, ਪਰ ਇਹ ਵੀ ਵੈਬਸਾਈਟ ਤੋਂ ਉੜ ਚੁੱਕੀ ਸੀਗੀ। ਆਪਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਪ੍ਰਾਪਤ ਕਰ ਲਈ। ਸੋ ਇਹ ਸਾਰੀ ਪਾਲਿਸੀ ਦੇ ਵਿੱਚ ਕੀ ਕੀ ਗੱਲਾਂ ਲਿਖੀਆਂ ਹੋਈਆਂ, ਪੂਰਾ ਪੰਜਾਬੀ ਦੇ ਵਿੱਚ ਐਨ ਡਿਟੇਲ ਨਾਲ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਇਹ 2013 ਦੇ ਵਿੱਚ ਜਿਹੜੀ ਬਾਦਲ ਸਰਕਾਰ ਸੀਗੀ, ਉਹਨਾਂ ਨੇ ਹੀ ਬਣਾਈ ਸੀਗੀ। ਉਹਦਾ ਹੀ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਇਹ ਸੁਲਝਿਆ ਹੋਇਆ ਰੂਪ ਸੀਗਾ, ਜਿਹੜਾ ਆਮ ਆਦਮੀ ਪਾਰਟੀ ਨੇ ਵੀ ਜਾਰੀ ਕੀਤਾ। ਸੋ ਉਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਇਹ 2025 ਦੇ ਵਿੱਚ ਹੁਣ ਅਸੀਂ ਜਿਹੜੀ ਲੈ ਕੇ ਆਉਂਦੇ ਆ, ਉਹਦੇ ਵਿੱਚ ਇਹ ਨੀਤੀ ਜਿਹੜੀ ਹੁਣ 2025 ਦੇ ਵਿੱਚ ਆਊਗੀ, ਇਹ ਪਹਿਲਾਂ ਦੀਆਂ ਜਿਹੜੀਆਂ ਲੈਂਡ ਪੂਲਿੰਗ ਨੀਤੀਆਂ ਨੂੰ ਰੱਦ ਕਰਦੀ ਆ। ਇਹ ਰਿਹਾਇਸ਼ ਦੇ ਲਈ ਵੀ, ਵਪਾਰਕ ਦੇ ਲਈ ਵੀ ਤੇ ਉਦਯੋਗ ਜਿਹੜੇ ਹੋਊਗੇ ਉਹਨਾਂ ਦੇ ਲਈ ਵੀ ਵਰਤੋਂ ਵਿੱਚ ਲਿਆਂਦੀ ਜਾਊਗੀ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੋਊਗੀ ਜਾਂ ਨੀਤੀ ਹੋਊਗੀ, ਇਹ ਮਾਲਕਾਂ ਨੂੰ ਇੱਕ ਸਰਟੀਫਿਕੇਟ ਦਊਗੀ ਕਿ ਹਾਂਜੀ ਬਈ, ਅਸੀਂ ਤੁਹਾਡੀ ਜਿਹੜੀ ਜ਼ਮੀਨ ਹੈਗੀ ਆ, ਇਹ ਲੈ ਲਈ ਹੈਗੀ ਆ। ਸੋ ਇਹ ਤਾਂ ਸਿਰਫ ਸ਼ੁਰੂਆਤ ਦੇ ਵਿੱਚ ਦੱਸਿਆ ਗਿਆ ਆ ਕਿ ਇਹ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਕੀ ਹੈਗੀ ਆ। ਇਹ ਇੱਕ ਤਰ੍ਹਾਂ ਦੇ ਨਾਲ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹਦੇ ਨਾਲ ਵਿਕਾਸ ਹੋਊਗਾ, ਜਿਹੜੇ ਕਿਸਾਨਾਂ ਉਹਨਾਂ ਨੂੰ ਫਾਇਦਾ ਹੋਊਗਾ। ਤੇ ਬਾਕੀ ਜਿਹੜਾ ਰਿਹਾਇਸ਼ੀ, ਵਪਾਰਕ ਤੇ ਉਦਯੋਗਿਕ ਜਿਹੜੇ ਹੈਗੇ ਆ, ਇਹ ਤਿੰਨ ਜਾਣੀ ਕਿ ਖੇਤਰ ਵੰਡ ਦਿੱਤੇ ਗਏ ਆ, ਜਿਹਦੇ ਵਿੱਚ ਇਹ ਜ਼ਮੀਨਾਂ ਸਾਰੀਆਂ ਐਕਵਾਇਰ ਕੀਤੀਆਂ ਜਾਊਗੀਆਂ। ਸੋ ਇਸ ਲਈ ਅੱਗੇ ਦੱਸਿਆ ਗਿਆ ਸੀਗਾ, ਜਿਹੜੇ ਰਿਹਾਇਸ਼ੀ ਖੇਤਰ ਦੇ ਵਿੱਚ ਜਿਹੜੀਆਂ ਜ਼ਮੀਨਾਂ ਆਊਗੀਆਂ ਅੱਗੇ, ਉਹਦੇ ਲਈ ਹੀ ਆਹ ਹੈਗਾ। ਜੇ ਮੈਂ ਦੱਸਦਾ ਕਿ ਰਿਹਾਇਸ਼ੀ ਖੇਤਰ ਦੇ ਵਿੱਚ ਪੰਜਾਬ ਦੀਆਂ ਕਿਹੜੀਆਂ ਜ਼ਮੀਨਾਂ ਆਉਂਦੀਆਂ, ਜਾਂ ਵਪਾਰਕ ਖੇਤਰ ਦੇ ਵਿੱਚ ਪੰਜਾਬ ਦੀਆਂ ਕਿਹੜੇ ਜ਼ਮੀਨਾਂ ਆਉਂਦੀਆਂ ਜਾਂ ਕਿਹੜੇ ਪਿੰਡਾਂ ਦੀਆਂ ਆਉਂਦੀਆਂ, ਜਾਂ ਉਦਯੋਗਿਕ ਖੇਤਰ ਦੇ ਵਿੱਚ ਕਿਹੜੇ ਪਿੰਡਾਂ ਦੀਆਂ, ਕਿਹੜੇ ਕਿਹੜੇ ਉਹਦੇ ਖਸਰਾ ਨੰਬਰ ਆ, ਇਹ ਸਾਰੇ ਤਿੰਨੇ ਹੀ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਮੈਂ ਡਿਟੇਲ ਵੀਡੀਓਜ਼ ਪਹਿਲਾਂ ਆਪਣੇ YouTube channel ਤੇ ਇਹਦੇ ਤੇ ਪਾ ਚੁੱਕਿਆ। ਜੇ ਤੁਸੀਂ ਕਹੋਗੇ ਤਾਂ ਇਸ ਵੀਡੀਓ ਦੇ ਥੱਲੇ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਪਾ ਦੂੰਗਾ, ਤੁਸੀਂ ਜਾ ਕੇ ਉੱਥੇ ਦੇਖ ਸਕਦੇ ਆ। ਅੱਗੇ ਦੱਸਿਆ ਗਿਆ ਆ ਕਿ ਜਿਹੜਾ ਇਹ ਰਿਹਾਇਸ਼ੀ ਖੇਤਰ ਦੇ ਵਿੱਚ ਜਿਹਦੇ ਵੀ ਪਲਾਟ ਆਊਗੇ, ਜਿਹੜੇ ਵੀ ਕਿਸਾਨ ਦੇ ਆਊਗੇ ਰਿਹਾਇਸ਼ੀ ਖੇਤਰ ਦੇ ਵਿੱਚ, ਮੰਨ ਲਓ ਉਹਨੇ ਜਿਹੜੇ ਕਰ ਉਹਦਾ ਇਹ 1 ਕਿੱਲਾ ਵਿੱਚ ਆਇਆ, ਉਹਦੇ 8 ਕਨਾਲ ਉਹਦੇ ਵਿੱਚ ਆਏ ਆ, ਤਾਂ ਉਹ ਜਿਹੜਾ ਕਿਸਾਨ ਨੂੰ ਇਹ 1000 ਵਰਗ ਗਜ ਦਾ ਇੱਕ ਜਿਹੜਾ ਰਿਹਾਇਸ਼ੀ ਪਲਾਟ ਦੇ ਦਿੱਤਾ ਜਾਊਗਾ ਤੇ ਇੱਕ 200 ਵਰਗ ਗਜ ਦਾ ਇੱਕ ਜਿਹੜਾ ਵਪਾਰਕ ਪਲਾਟ ਉਹਨੂੰ ਦੇ ਦਿੱਤਾ ਜਾਊਗਾ। ਜੇਕਰ ਅਸੀਂ ਪੂਰਾ ਅੰਦਾਜ਼ਾ ਲਈਏ ਤਾਂ ਇਹ 4840 ਗਜ ਦਾ ਇੱਕ ਕਿੱਲਾ ਬਣਦਾ ਆ ਤੇ ਉਹਦੇ ਚੋਂ ਇਹ 1200 ਗਜ ਜਾਣੀ ਕਿ ਕਿਸਾਨ ਨੂੰ ਮੋੜ ਦਿੱਤੇ ਜਾਊਗੇ, ਮਤਲਬ ਕਿ ਉਹਦੀ ਜ਼ਮੀਨ ਦਾ ਚੌਥਾ ਹਿੱਸਾ। ਮੰਨ ਲਓ ਕਿ ਤੁਸੀਂ 8 ਕਨਾਲ ਦੋਗੇ, ਤੁਹਾਨੂੰ 2 ਕਨਾਲ ਜਾਣੀ ਕਿ ਕਿਸਾਨ ਨੂੰ ਵਾਪਸ ਦੇ ਦਿੱਤੇ ਜਾਊਗੇ। ਉਹ ਸਾਰੀ ਏਰੀਏ ਨੂੰ ਡਿਵੈਲਪ ਕਰਕੇ, ਉੱਥੇ ਸੜਕਾਂ ਬਣਾ ਕੇ, ਉੱਥੇ ਲਾਈਟਾਂ ਲੂਟਾਂ ਲਾ ਕੇ, ਉੱਥੇ ਪਾਣੀ ਦਾ ਪ੍ਰਬੰਧ ਕਰਕੇ, ਬਿਜਲੀ ਦਾ ਪ੍ਰਬੰਧ ਕਰਕੇ ਉਹਨੂੰ 500-500 ਗਜ ਦੇ ਦੋ ਰਿਹਾਇਸ਼ੀ ਪਲਾਟ ਦੇ ਦਿੱਤੇ ਜਾਊਗੇ ਤੇ ਇੱਕ ਜਿਹੜਾ ਵਪਾਰਕ ਪਲਾਟ ਜਿਹੜਾ ਸੀਗਾ 200 ਗਜ ਦਾ, ਉਹ ਇੱਕ ਦਿੱਤਾ ਜਾਊਗਾ। ਸੋ ਇਹਦੇ ਵਿੱਚ ਇਹਨਾਂ ਨੇ ਇਦਾਂ ਵੀ ਰੱਖਿਆ ਹੈਗਾ ਕਿ ਜੇਕਰ ਕਿਸੇ ਨੇ ਇਹ ਵਪਾਰਕ ਜਿਹੜਾ ਇਹ ਪਲਾਟ ਨਹੀਂ ਲੈਣਾ, ਉਹਨੂੰ ਇੱਕ ਜਿਹੜਾ ਹੋਰ ਹੈਗਾ ਆ ਇਹ ਰਿਹਾਇਸ਼ੀ ਪਲਾਟ ਕਿਸਾਨ ਨੂੰ ਹੋਰ ਦੇ ਦਿੱਤਾ ਜਾਊਗਾ। ਮਤਲਬ ਕਿ ਇਹ ਕਿਸਾਨ ਦੀ ਆਪਣੀ ਮਰਜ਼ੀ ਹੋਊਗੀ, ਉਹ ਰਿਹਾਇਸ਼ੀ ਲੈਣਾ ਚਾਹੁੰਦਾ ਮਤਲਬ ਕਿ ਪਲਾਟ ਜਾਂ ਵਪਾਰਕ ਲੈਣਾ ਚਾਹੁੰਦਾ, ਉਸ ਹਿਸਾਬ ਨਾਲ ਉਹਦੀ ਜਿਹੜੀ ਇਹ ਗਜ ਜਿਹੜੇ ਹੋਊਗੇ, ਉਹਨਾਂ ਦਾ ਵਾਧਾ ਘਾਟਾ ਕੀਤਾ ਜਾ ਸਕਦਾ ਹੈ। ਜਿਹੜੇ ਏਰੀਏ ਦੀਆਂ ਜ਼ਮੀਨਾਂ ਉਦਯੋਗਿਕ ਖੇਤਰ ਦੇ ਵਿੱਚ ਆ ਰਹੀਆਂ, ਜਿੱਥੇ ਕੋਈ ਫੈਕਟਰੀਆਂ ਲੱਗੂਗੀਆਂ, ਕਾਰਖਾਨੇ ਲੱਗੂਗੇ, ਉਹ ਵਾਲੇ ਵਿੱਚ ਜਿਹਦੀ 1 ਏਕੜ ਜ਼ਮੀਨ ਹੈਗੀ ਆ ਕਿਸਾਨ ਦੀ, ਉਹਨੂੰ 1600 ਵਰਗ ਗਜ ਦਾ ਇੱਕ ਜਾਣੀ ਕਿ ਪਲਾਟ ਵਿਕਸਿਤ ਕਰਕੇ ਉਹਨੂੰ ਦੇ ਦਿੱਤਾ ਜਾਊਗਾ। ਇਹ ਗੱਲ ਕਰਾਂ ਕਿ ਹੁਣ ਇਹ ਜਿਹੜਾ ਵਪਾਰਕ ਇਹ ਜਿਹੜੀਆਂ ਜ਼ਮੀਨਾਂ ਜਿਹੜੇ ਲੋਕਾਂ ਦੀਆਂ ਆਊਗੀਆਂ, ਉਹਨਾਂ ਨੂੰ 800 ਵਰਗ ਗਜ ਦਾ ਇੱਕ ਪਲਾਟ ਇਹਦੇ ਵਿੱਚੋਂ ਦਿੱਤਾ ਜਾਊਗਾ, ਜਿਹਦੇ ਵਿੱਚ ਕਿ 300 300 ਵਰਗ ਗਜ ਦੇ ਦੋ ਪਲਾਟ ਹੋਊਗੇ ਤੇ ਇੱਕ 200 ਵਰਗ ਗਜ ਦਾ ਇੱਕ ਪਲਾਟ ਹੋਊਗਾ। ਇਹ ਜਿਹੜੇ ਵੀ ਪਲਾਟ ਦਿੱਤੇ ਜਾ ਰਹੇ ਆ ਇਹ ਲੋਕਾਂ ਨੂੰ, ਚਾਹੇ ਵਪਾਰਕ ਆ, ਚਾਹੇ ਉਦਯੋਗਿਕ ਖੇਤਰਾਂ ਦੇ, ਚਾਹੇ ਰਿਹਾਇਸ਼ੀ ਦੇ ਵਿੱਚ ਜਿਹੜੇ ਜ਼ਮੀਨ ਮਾਲਕਾਂ ਨੂੰ ਦਿੱਤੇ ਜਾ ਰਹੇ ਆ, ਇਹ ਕੋਲ ਜਿਸ ਕਿਸਾਨ ਕੋਲ ਜਿੰਨੀ ਜ਼ਮੀਨ ਹੋਊਗੀ, ਉਸ ਹਿਸਾਬ ਨਾਲ ਉਹਦਾ ਮਤਲਬ ਕਿ ਉਹਦੇ ਵਰਗ ਗਜ ਘਟਾਏ ਜਾਊਗੇ ਜਾਂ ਵਧਾਏ ਜਾਊਗੇ। ਮੈਂ ਫਿਲਹਾਲ 1 ਏਕੜ ਦੇ ਹਿਸਾਬ ਨਾਲ ਸਾਰੇ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਜੇ ਕਿਸੇ ਦੇ 6 ਕਨਾਲ ਹੈਗੇ ਆ, ਉਹਨੂੰ ਅਲੱਗ ਹਿਸਾਬ ਨਾਲ ਉਹਦੇ ਦਿੱਤੇ ਜਾਊਗੇ, ਉਹਦੇ ਵਰਗ ਗਜ ਘਟਾ ਕੇ ਦਿੱਤੇ ਜਾਊਗੇ, ਉਹਦੇ ਪਲਾਟ ਘਟਾ ਦਿੱਤੇ ਜਾਊਗੇ।
ਕਿ ਜੇ ਕਿਸੇ ਦੇ 2 ਕਨਾਲ ਹੈਗੇ ਆ, ਉਹਨੂੰ ਉਸ ਹਿਸਾਬ ਨਾਲ ਵਰਗ ਗਜ ਦੇ ਹਿਸਾਬ ਨਾਲ ਪਲਾਟ ਦਿੱਤਾ ਜਾਊਗਾ, ਉਹਦੇ ਵਰਗ ਗਜ ਘਟਾ ਦਿੱਤੇ ਜਾਊਗੇ। ਇਸੇ ਤਰ੍ਹਾਂ ਜੇਕਰ ਕਿਸੇ ਦੇ 1 ਕਿੱਲੇ, 2 ਕਿੱਲੇ, 4 ਕਿੱਲੇ ਤੋਂ ਵਾਧੂ ਹੈਗੇ ਆ, ਉਹਨਾਂ ਨੂੰ ਉਸ ਹਿਸਾਬ ਨਾਲ ਦਿੱਤਾ ਜਾਊਗਾ। ਇਹ ਪੂਰੀ ਜਿਹੜੀ ਲਿਸਟ ਹੈਗੀ ਹੈ, ਇਹਦਾ ਵੀ ਮੈਂ PDF ਜਿਹੜਾ ਹੈਗਾ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੁਸੀਂ ਉੱਥੇ ਚੰਗੀ ਤਰ੍ਹਾਂ ਦੇਖ ਲਿਓ। ਅੱਛਾ, ਜੇ ਕਿਸੇ ਜ਼ਮੀਨ ਮਾਲਕ ਦੀ ਜਿਹੜੀ ਜ਼ਮੀਨ ਹੈਗੀ ਆ ਉਹ 1 ਕਨਾਲ ਜਾਂ 2 ਕਨਾਲ ਤੋਂ ਵੀ ਘੱਟ ਹੈਗੀ ਆ, ਉਹਨੂੰ ਉਸ ਹਿਸਾਬ ਨਾਲ ਲੈਟਰ ਆਫ ਇੰਟੈਂਟ, LOI, ਯਾਨੀ ਕਿ ਇੱਕ ਸਰਟੀਫਿਕੇਟ ਉਹਨੂੰ ਦੇ ਦਿੱਤੇ ਜਾਊਗੇ। ਉਹ ਜਿਹੜਾ ਸਰਟੀਫਿਕੇਟ ਹੋਊਗਾ LOI, ਉਹਦੇ ਵਿੱਚ ਲਿਖਿਆ ਹੋਊਗਾ ਕਿ ਆਹ ਬੰਦੇ ਦੀ ਜਿਹੜੀ ਜ਼ਮੀਨ ਹੈਗੀ ਆ ਉਹ 1 ਕਨਾਲ ਆ ਜਾਂ 2 ਕਨਾਲ ਤੋਂ ਘੱਟ ਹੈਗੀ ਆ। ਇਸ ਹਿਸਾਬ ਨਾਲ ਉਹਨੂੰ ਜਿਹੜੇ ਇਹ ਛੋਟੇ-ਛੋਟੇ ਵਰਗ ਗਜ ਦੇ ਹਿਸਾਬ ਨਾਲ ਇੱਕ ਪਲਾਟ ਜਿਹੜੇ ਹੈਗੇ ਆ ਉਹ ਲਿਖ ਦਿੱਤੇ ਜਾਊਗੇ। ਪਰ ਇਹ ਵਾਲੇ ਬੰਦੇ ਜਿਹੜੇ ਹੈਗੇ ਆ ਜਿਨ੍ਹਾਂ ਕੋਲ 1 ਕਨਾਲ ਜਾਂ 2 ਕਨਾਲ ਤੋਂ ਘੱਟ ਜ਼ਮੀਨ ਹੋਊਗੀ, ਉਹ ਕਿਸੇ ਹੋਰ ਬੰਦੇ ਨਾਲ ਰਲ ਕੇ ਯਾਨੀ ਕਿ ਇੱਕ ਪਲਾਟ ਵੱਡਾ ਲੈ ਸਕਦੇ ਆ। ਉਹ ਇਹ ਪਲਾਟ ਨਹੀਂ ਵੀ ਲੈਣਾ ਚਾਹੁੰਦੇ ਤਾਂ ਉਸ ਹਿਸਾਬ ਨਾਲ ਜੋ ਉੱਥੇ ਦੀ ਯਾਨੀ ਕਿ ਰੇਟ ਹੋਊਗਾ, ਜੋ ਡਿਵੈਲਪ ਕਰਕੇ ਬਣੂਗਾ, ਉਹ LOI ਆਪਣਾ ਜਿਹੜਾ ਸਰਟੀਫਿਕੇਟ ਹੋਊਗਾ ਉਹ ਉੱਥੇ ਜਮ੍ਹਾਂ ਕਰਾ ਕੇ ਉਹ ਪੈਸੇ ਵੀ ਲੈ ਸਕਦੇ ਆ। ਸੋ ਹੋਰ ਸ਼ਰਤਾਂ ਇਹਦੇ ਵਿੱਚ ਇਹ ਲਿਖੀਆਂ, ਜਿੱਦਾਂ ਮੈਂ ਪਹਿਲਾਂ ਕਿਹਾ, ਜ਼ਮੀਨ ਮਾਲਕਾਂ ਕੋਲ ਵਿਭਾਗ ਦੁਆਰਾ ਐਕਵਾਇਰ ਕੀਤੀ ਗਈ ਜ਼ਮੀਨ ਦੇ ਬਦਲੇ ਵਪਾਰਕ ਜਾਂ ਪੂਰੀ ਰਿਹਾਇਸ਼ੀ ਜ਼ਮੀਨ ਪ੍ਰਾਪਤ ਕਰਨ ਦਾ ਵਿਕਲਪ ਹੋਊਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਉਹ, ਪਰ ਉਹਨਾਂ ਦੇ ਵਰਗ ਗਜ ਉਸ ਹਿਸਾਬ ਨਾਲ ਘੱਟ ਵੱਧ ਜਾਊਗੇ। ਕੋਈ ਘੱਟ ਜ਼ਮੀਨ ਹੈਗੀ ਆ ਜਿਨ੍ਹਾਂ ਦੀ ਕਨਾਲਾਂ ਤੋਂ ਵੀ ਥੱਲੇ ਹੈਗੀ ਆ, ਜਾਂ ਵਪਾਰਕ ਜਾਂ ਜਿਹੜਾ ਇਹ ਕਮਰਸ਼ੀਅਲ ਏਰੀਏ ਦੇ ਵਿੱਚ 2 ਕਨਾਲ ਜਿਹੜੇ ਹੈਗੇ ਆ ਉਹਨਾਂ ਤੋਂ ਵੀ ਘੱਟ ਹੈਗੀ ਆ, ਉਹਨਾਂ ਨੂੰ ਜਿਹੜੇ LOI certificate ਦਿੱਤੇ ਹੋਣੇ ਆ, ਉਹ 3 ਸਾਲ ਤੋਂ ਬਾਅਦ ਉਹ ਸਰਕਾਰ ਨੂੰ ਦੇ ਕੇ ਉਹ ਏਰੀਆ ਡਿਵੈਲਪ ਹੋਇਆ ਹੋਣਾ, ਉਸ ਹਿਸਾਬ ਨਾਲ ਉਹਨਾਂ ਦੇ ਜਿੰਨੇ ਵਰਗ ਗਜ ਦਾ ਹਿੱਸਾ ਬਣਦਾ ਆ, ਉਸ ਹਿਸਾਬ ਨਾਲ ਉਹ ਲੋਕ ਪੈਸਾ ਲੈ ਸਕਦੇ ਆ ਇਹ ਆਪਣਾ ਸਰਟੀਫਿਕੇਟ ਉੱਥੇ ਜਮ੍ਹਾਂ ਕਰਾ ਕੇ। ਅਗਲੇ 2-3 ਸਾਲ ਜਦੋਂ ਤੱਕ ਉਹ ਡਿਵੈਲਪ ਹੋ ਰਹੀ ਆ, ਉਹਦੇ ਤੇ ਕੁਝ ਵੀ ਹੁੰਦਾ ਹੈ ਜਾਂ ਫਲ ਫਰੂਟ ਡਿੱਗਦੇ ਆ ਜਾਂ ਉੱਥੇ ਕੋਈ ਅੰਬ ਹੈਗੇ ਆ, ਉਹਨੂੰ ਮਤਲਬ ਕਿ ਫਰੂਟ ਲੱਗਦਾ, ਉਹ ਵੀ ਯਾਨੀ ਕਿ ਇੱਕ ਤਰ੍ਹਾਂ ਨਾਲ ਸਰਕਾਰ ਦੇ ਹੀ ਹੋਊਗੇ। ਇਹ ਪਲਾਟ ਅਲਾਟ ਕਰੂਗੀ ਇਹ ਮਤਲਬ ਕਿ ਕਿਸਾਨਾਂ ਨੂੰ, ਜਿਹੜੇ ਜ਼ਮੀਨ ਦੇ ਮਾਲਕ ਹੈਗੇ ਆ। ਜ਼ਮੀਨ ਦੇ ਮਾਲਕ ਉਹ ਵਾਲੇ ਪਲਾਟਾਂ ਨੂੰ ਅੱਗੇ ਉਹਨਾਂ ਨੂੰ ਵੰਡਣ ਦੀ ਇਜਾਜ਼ਤ ਨਹੀਂ ਹੋਊਗੀ। ਐਦਾਂ ਨਹੀਂਗਾ ਕਿ ਉਹਨੂੰ ਥੋੜ੍ਹਾ ਜਿਹਾ ਵੰਡ ਕੇ ਅੱਗੇ ਕਿਸੇ ਹੋਰ ਨੂੰ ਵੇਚ ਦਓ ਜਾਂ ਕਿੱਦਾਂ ਵੀ ਹੈ ਨਾ, ਇਕੱਠਾ ਹੀ ਵੇਚਣਾ ਪਊਗਾ। ਇਸ ਤਰ੍ਹਾਂ ਇਹਨਾਂ ਨੇ ਲਿਖਿਆ ਹੋਇਆ ਇਹਦੇ ਤੇ। ਜਿਹੜੀ ਵੀ ਉੱਥੇ ਅਥਾਰਟੀ ਜਿਹੜੀ ਉੱਥੇ ਕਰ ਰਹੀ ਆ, ਡਿਵੈਲਪਮੈਂਟ ਕਰ ਰਹੀ ਆ, ਉਹਦੇ ਜੋ ਵੀ ਨਿਯਮ ਹੋਊਗੇ ਜਾਂ ਪਾਰਕਿੰਗ ਦੇ ਜੋ ਵੀ ਨਿਯਮ ਹੋਊਗੇ, ਸੜਕ ਬਣਾਉਣ ਦਾ ਨਿਯਮ ਜੋ ਵੀ ਹੋਊਗਾ, ਜਿਹੜੇ ਵੀ ਜ਼ਮੀਨ ਕਿਸਾਨ ਦੇ ਜਿਹੜੀ ਜ਼ਮੀਨ ਹੋਊਗੀ, ਜ਼ਮੀਨ ਦਾ ਮਾਲਕ ਕਿਸਾਨ ਹੋਊਗਾ, ਉਹਨੂੰ ਉਸ ਹਿਸਾਬ ਨਾਲ ਹੀ ਉੱਥੇ ਕੰਮ ਕਰਨਾ ਪਊਗਾ। ਕਿਸਾਨ ਨੂੰ ਇਹ ਜਿਹੜੇ ਪਲਾਟ ਹੈਗੇ ਆ ਕਿਤੇ ਹੋਰ ਜ਼ਮੀਨ ਚੋਂ ਵੀ ਦਿੱਤੇ ਜਾ ਸਕਦੇ ਆ, ਉਹ ਕਹਿੰਦੇ ਆ, ਪਰ ਉਹ ਕਹਿੰਦੇ ਕਿ ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸੇ ਹੀ ਪਲਾਟ ਦੇ ਵਿੱਚੋਂ ਉਹ ਕਿਸਾਨ ਨੂੰ ਜ਼ਮੀਨ ਦਿੱਤੀ ਗਈ ਹੋਵੇ। ਸੋ ਇਹ ਜਿਹੜੀ ਭਾਸ਼ਾ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਇੱਕ ਡਿਫੀਕਲਟ ਵੇ ਨਾਲ ਜਿਹੜੀ ਇਹਦੇ ਵਿੱਚ ਲਿਖੀ ਗਈ ਹੈਗੀ ਆ। ਅੱਗੇ ਆ ਜਾਓ, ਇੱਕ ਸਰਟੀਫਿਕੇਟ ਦਿੱਤਾ ਜਾਊਗਾ ਕਿਸਾਨ ਨੂੰ ਜਿਹਦੇ ਕੋਲੋਂ ਜ਼ਮੀਨ ਐਕਵਾਇਰ ਕੀਤੀ ਜਾਊਗੀ, ਜਿਹੜਾ ਉੱਥੇ ਜਿਹੜਾ ਸੰਬੰਧਿਤ ਕਲੈਕਟਰ ਹੋਊਗਾ, ਜਿਹੜੀ ਕਿ ਮਿਆਦ ਹੋਊਗੀ ਉਹ 2 ਸਾਲ ਤੱਕ ਗਿਣੀ ਜਾਊਗੀ।
ਤੇ ਬਾਕੀ ਅੱਗੇ ਕਿਸਾਨ ਨੂੰ ਇੱਕ ਹੋਰ ਸਹੂਲਤ ਮਿਲੂਗੀ, ਜਿਹੜੇ ਵਪਾਰਕ ਪਲਾਂਟਾਂ ਦੀ ਕੋਈ ਬੋਲੀ ਲੱਗੂਗੀ ਜਾਂ ਉਹ ਵੇਚਣੇ ਹੋਊਗੇ, ਉਹਦੇ ਵਿੱਚ ਵੀ ਸਰਕਾਰ ਜਿਹੜਾ ਹੈਗਾ ਆ, ਇਹ ਜਿਹੜੇ ਜ਼ਮੀਨ ਦੇ ਮਾਲਕ ਹੋਊਗੀ, ਉਹਨਾਂ ਨੂੰ ਜ਼ਿਆਦਾ ਤਰਜੀਹ ਦੇਊਗੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖੂਗੀ। ਉਹਨਾਂ ਨੂੰ ਜਿਹੜਾ ਇਹ ਪਲਾਟ ਲੈਣ ਲਈ ਪਹਿਲਾਂ ਕੋਈ ਪੈਸੇ ਦੇਣੇ ਪੈਂਦੇ ਆ, ਜਾਣੀ ਕਿ ਵਪਾਰਕ ਪਲਾਟ ਲੈਣ ਦੇ ਲਈ, ਉਹ ਨਹੀਂ ਦੇਣੇ ਪਊਗੇ। ਸੋ ਉਹਦੇ ਵਿੱਚ ਉਹ ਕੋਈ ਬੋਲੀ ਵਗੈਰਾ ਹੋਊਗੀ ਜਾਂ ਕੁਝ ਵੀ ਉੱਥੇ ਵਿਕਣਾ ਹੋਊਗਾ, ਉਹਨਾਂ ਨੂੰ ਤਰਜੀਹ ਦਿੱਤੀ ਜਾਊਗੀ। ਹਾਲਾਂਕਿ ਜਿਹੜੇ ਬਾਅਦ ਦੇ ਵਿੱਚ ਖਰਚੇ ਹੁੰਦੇ ਹੈਗੇ ਆ, ਉਹ ਤਾਂ ਜ਼ਰੂਰ ਕਰਨੇ ਪਊਗੇ। ਕਿਸਾਨਾਂ ਨੂੰ ਇੱਕ ਗੁਜ਼ਾਰਾ ਭੱਤਾ ਦਿੱਤਾ ਜਾਊਗਾ। ਹਾਲੇ ਕਿ ਪਹਿਲਾਂ ਦੱਸਿਆ ਉਹਨਾਂ ਨੇ ਕਿ ਜਿਹੜਾ ਇਹ ਸਰਟੀਫਿਕੇਟ ਦੀ ਮਿਆਦ 2 ਸਾਲ ਦੀ ਹੋਊਗੀ, ਪਰ ਇੱਥੇ ਦੱਸਿਆ ਗਿਆ ਹੈ ਕਿ 3 ਸਾਲ ਦੇ ਲਈ, ਵੱਧ ਤੋਂ ਵੱਧ 3 ਸਾਲ ਦੇ ਲਈ 30,000 ਸਾਲਾਨਾ ਪ੍ਰਤੀ ਸਾਲ ਦੇ ਹਿਸਾਬ ਨਾਲ ਕਿਸਾਨ ਨੂੰ 1 ਏਕੜ ਦੇ ਹਿਸਾਬ ਨਾਲ ਇਹ 30,000 ਰੁਪਈਆ ਦਿੱਤਾ ਜਾਊਗਾ। ਇਹ ਪਾਲਿਸੀ ਦੇ ਹਿਸਾਬ ਨਾਲ ਦੱਸ ਰਹੇ ਆ। ਫਿਲਹਾਲ ਹੁਣ ਪਿੱਛੇ ਜੇ ਭਗਵੰਤ ਮਾਨ ਸਾਹਿਬ ਨੇ ਆ ਕੇ ਦੱਸਿਆ ਕਿ 1 ਲੱਖ ਰੁਪਈਆ ਆਪਾਂ ਦੇਵਾਂਗੇ। ਮੈਨੂੰ ਇਹ ਗੱਲ ਬਿਲਕੁਲ ਸਮਝ ਨਹੀਂ ਆਈ, ਕਿਉਂਕਿ 65,000 ਕਿੱਲਾ ਹੈਗਾ, ਜੇ ਤੁਸੀਂ 1 ਲੱਖ ਹਰੇਕ ਕਿੱਲੇ ਵਾਲੇ ਨੂੰ ਦੇਣ ਲੱਗ ਪਏ, ਪਹਿਲਾਂ ਹੀ ਜ਼ਮੀਨ ਤੁਸੀਂ ਐਕਵਾਇਰ ਕੀਤੀ ਹੈਗੀ ਆ, ਪਹਿਲੇ ਸਾਲ ਤੁਹਾਨੂੰ ਇਹ ਦੇਣਾ ਪੈਣਾ। ਤੁਸੀਂ 65,000 ਕਿੱਲੇ ਨੂੰ 1 ਲੱਖ ਨਾਲ ਗੁਣਾ ਕਰਿਓ, ਕਿੰਨੇ ਕਰੋੜ ਰੁਪਈਆ ਬਣ ਜਾਂਦਾ। ਪੰਜਾਬ ਦੇ ਸਿਰ ਤਾਂ ਪਹਿਲਾਂ ਹੀ ਕਰਜ਼ਾ ਬਹੁਤ ਆ, ਕਿੱਥੋਂ ਪੈਸਾ ਲਿਆਉਂਗੇ? ਫਿਰ ਜੇ ਉਹ ਜ਼ਮੀਨ ਵਗੈਰਾ ਇਹ 2-3 ਸਾਲ ਨਾ ਵਿਕੀ, ਕੀ ਤੁਸੀਂ ਉਹ 1,65,000 ਦੇ ਹਿਸਾਬ ਨਾਲ 3 ਸਾਲ ਗੁਣਾ ਕਰਕੇ ਦੇਖੋ ਕਿੰਨਾ ਪੈਸਾ ਬਣਦਾ। ਇਹਨਾਂ ਦੇ ਵਿੱਚ ਜੋ ਲਿਖਿਆ ਮੈਂ ਉਹ ਦੱਸੂਗਾ ਕਿ 30,000 ਰੁਪਈਆ ਉਹ ਕਹਿੰਦੇ ਦਵਾਂਗੇ, ਪਰ ਅਸੀਂ ਜਿਹੜਾ ਵੱਧ ਤੋਂ ਵੱਧ 3 ਸਾਲ ਲਈ ਦਵਾਂਗੇ ਜਾਂ ਉਦੋਂ ਤੱਕ ਦਵਾਂਗੇ ਜਦੋਂ ਤੱਕ ਤੁਹਾਡਾ ਉਹ ਸਾਰਾ ਏਰੀਆ ਡਿਵੈਲਪ ਨਹੀਂ ਹੋ ਜਾਂਦਾ, ਤੇ ਤੁਹਾਨੂੰ ਇਹ ਜਿਹੜਾ ਇੱਕ ਰਿਹਾਇਸ਼ੀ ਪਲਾਟ ਮਿਲੂਗਾ ਤੇ ਜਿਹੜਾ ਇੱਕ ਵਪਾਰਕ ਪਲਾਟ ਹੈਗਾ, ਜਦੋਂ ਉਹ ਤੁਹਾਨੂੰ ਹੈਂਡਓਵਰ ਕਰਤਾ ਉਦੋਂ ਤੱਕ ਤੁਹਾਨੂੰ ਇਹ 30,000 ਰੁਪਈਆ ਦਿੱਤਾ ਜਾਊਗਾ। ਉਹ ਤੁਹਾਡਾ ਪਲਾਟ ਜਾਂ ਜਿਹੜਾ ਰਿਹਾਇਸ਼ੀ ਜਾਂ ਜਿਹੜਾ ਇਹ ਕਮਰਸ਼ੀਅਲ ਹੈਗਾ, ਉਹ ਅੱਗੇ ਵਿਕੇ ਨਾ ਵਿਕੇ ਉਹ ਤੁਹਾਡੀ ਮਰਜ਼ੀ, ਪਰ ਅਸੀਂ ਤੁਹਾਨੂੰ ਸਿਰਫ ਉਦੋਂ ਤੱਕ 30,000 ਰੁਪਈਆ ਦੇਣਾ ਜੋ ਲਿਖਤੀ ਰੂਪ 'ਚ ਕਿਹਾ ਆ, ਜਦੋਂ ਤੱਕ ਇਹ ਪੂਰਾ ਡਿਵੈਲਪ ਨਹੀਂ ਹੁੰਦਾ। ਇਹ ਜਿਹੜੀਆਂ ਸਾਰੀਆਂ ਸਹੂਲਤਾਂ ਸੀਗੀਆਂ, ਇਹ ਇੱਕ ਕਨਾਲ ਵਾਲੇ ਕਿਸਾਨਾਂ ਤੋਂ ਲੈ ਕੇ ਜਿਹੜੇ 8 ਕਿੱਲੇ ਵਾਲੇ, 8 ਏਕੜ ਵਾਲੇ ਕਿਸਾਨ ਹੈਗੇ ਆ, ਉਹਦੇ ਲਈ ਇਹ ਵਾਲੀਆਂ ਸਹੂਲਤਾਂ ਸਾਰੀਆਂ ਜਾਣੀ ਕਿ ਸੀਗੀਆਂ ਜੋ ਪਾਲਿਸੀ ਦੇ ਵਿੱਚ ਸ਼ਰਤਾਂ ਲਿਖੀਆਂ ਹੋਈਆਂ। ਹੁਣ ਅੱਗੇ ਆ ਜਾਓ, ਜਿਹੜੇ ਵੱਡੇ ਕਿਸਾਨ ਹੈਗੇ ਆ, ਜਿਨ੍ਹਾਂ ਕੋਲ ਕੋਈ 9 ਏਕੜ ਦੀ ਜ਼ਮੀਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜੇ ਕਿਸੇ ਦੀ ਆ ਰਹੀ ਆ ਜਾਂ 50 ਏਕੜ ਦੀ ਜ਼ਮੀਨ ਇਹਦੇ ਵਿੱਚ ਆ ਰਹੀ ਆ, ਉਹਦੇ ਲਈ ਇਹਨਾਂ ਨੇ ਅਲੱਗ ਸ਼ਰਤਾਂ ਲਿਖੀਆਂ ਹੋਈਆਂ ਆ। ਜਿਹੜੇ ਵੱਡੀਆਂ ਜ਼ਮੀਨਾਂ ਦੇ ਮਾਲਕ ਹੈਗੇ ਆ, ਉਹਨਾਂ ਨੂੰ ਜਦੋਂ ਕੋਈ ਵੀ ਸਰਕਾਰ ਇਹ ਯੋਜਨਾ ਬਣਾਉਂਦੀ ਆ, ਉਹਦੇ ਵਿੱਚ ਪੂਰਾ ਉਹਦੇ ਵਿੱਚ ਮੀਟਿੰਗਾਂ ਦੇ ਵਿੱਚ ਵੀ ਰੱਖਿਆ ਜਾਊਗਾ, ਜਿੱਦਾਂ ਇਹ ਕਹਿ ਰਹੇ ਹੈਗੇ ਆ। ਤੇ ਜੇਕਰ ਸੰਭਵ ਹੋਵੇ ਤਾਂ ਵਿਕਸਿਤ ਹਿੱਸਾ ਜ਼ਮੀਨ ਮਾਲਕ ਨੂੰ ਉਸ ਸਥਾਨ ਤੇ ਦਿੱਤਾ ਜਾਊਗਾ ਜਿੱਥੇ ਉਹ ਜ਼ਮੀਨ ਦੀ ਮਾਲਕੀ ਜ਼ਿਆਦਾ ਹੈਗੀ ਆ। ਮਤਲਬ ਕਿ ਇਹ ਜਿਹੜੇ ਜ਼ਮੀਨ ਤੁਸੀਂ ਬਹੁਤ ਸਾਰੀ ਵੱਡੇ ਕਿਸਾਨਾਂ ਤੋਂ ਲੈਣੀ ਆ, ਜਿਹੜੇ ਉਹ ਵੱਡੇ ਕਿਸਾਨਾਂ ਨੂੰ ਵਾਪਸ ਤੁਸੀਂ ਜ਼ਮੀਨ ਦੇਣੀ ਆ ਨਾ, ਸੋ ਉਹ ਕਿਤੇ ਵੀ ਹੋ ਸਕਦੀ ਹੈ, ਪਰ ਇਹ ਕਹਿੰਦੇ ਕਿ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਜ਼ਮੀਨ ਦੀ ਤੁਹਾਡੀ ਮਾਲਕੀ ਆ, ਉੱਥੇ ਹੀ ਦਿੱਤੀ ਜਾਵੇ। ਜੇਕਰ ਵੱਡਾ ਕੋਈ ਕਿਸਾਨ ਹੈਗਾ ਜਿਹਦੇ 50 ਏਕੜ ਆਉਂਦੇ ਆ, ਉਹਨੂੰ ਉਹਦੇ ਵਿੱਚੋਂ 30 ਏਕੜ ਜਾਣੀ ਕਿ ਇਹ ਮਤਲਬ ਸਰਕਾਰ ਵੱਲੋਂ ਦੇਣੇ ਆ, ਬਾਕੀ ਜਿਹੜੇ 20 ਏਕੜ ਆ ਉਹ ਡਿਵੈਲਪਮੈਂਟ ਕਰਕੇ ਜਾਂ ਸਾਰਾ ਕੁਝ ਉਹਦਾ ਖਰਚਾ ਹੋਊਗਾ ਜਾਂ ਸਰਕਾਰ ਨੇ ਆਪਣੇ ਹਿੱਸੇ ਦੇ ਵਿੱਚ ਰੱਖਣੇ ਆ। ਸਰਕਾਰ ਜਿਹੜੀ ਅਥਾਰਟੀ ਨੂੰ ਦਊਗੀ, ਉਹ ਅੱਗੇ ਆਪਣੇ ਹਿਸਾਬ ਨਾਲ ਵੇਚੂਗੀ। ਜਿਹੜੇ 30 ਏਕੜ ਉਹਨਾਂ ਦੇ ਹੋਊਗੇ, ਉੱਥੇ ਜਿਹੜੀਆਂ ਸਿਹਤ ਸਹੂਲਤਾਂ ਹੋਊਗੀਆਂ ਜਾਂ ਉੱਥੇ ਕੋਈ ਖੇਡ ਸਟੇਡੀਅਮ ਜਾਂ ਉੱਥੇ ਕੋਈ ਜਿਮ, ਮਤਲਬ ਕਿ ਇਦਾਂ ਦੀਆਂ ਚੀਜ਼ਾਂ, ਕੋਈ ਸਕੂਲ ਵਗੈਰਾ ਬਣੂਗੇ, ਉਹਦੇ ਲਈ ਸਰਕਾਰ ਇਹ ਜਿਹੜੇ ਲੋਕ ਹੋਊਗੇ, ਮਤਲਬ ਕਿ ਕਿਸਾਨ ਹੀ, ਉਹਨਾਂ ਦੇ ਕੋਲੋਂ 1 ਕਰੋੜ ਰੁਪਈਆ ਲਊਗੀ। ਇਸੇ ਤਰ੍ਹਾਂ ਜਿਹੜੇ ਉਹ ਵੱਡੇ ਕਿਸਾਨ ਹੋਊਗੇ ਜਿਨ੍ਹਾਂ ਦੇ ਉੱਧਰ ਪਲਾਟ ਹੋਊਗੇ ਇਕੱਠੇ ਹੀ 20-30 ਏਕੜ ਦੇ, ਉੱਥੇ ਜਿਹੜੀਆਂ ਸੜਕਾਂ ਜਾਂਦੀਆਂ ਹੋਊਗੀਆਂ ਜਾਂ ਉੱਥੇ ਕੋਈ ਲਾਈਟਾਂ ਜਾਂ ਪਾਣੀ ਦਾ ਪ੍ਰਬੰਧ ਕਰਨਾ ਹੋਊਗਾ, ਉਹਦੇ ਵਿੱਚ ਵੀ ਸਰਕਾਰ ਜਿਹੜੇ ਇਹ ਪੈਸੇ ਹੈਗੇ ਆ ਉਹ ਕਿਸਾਨਾਂ ਦੇ ਕੋਲ ਲਊਗੀ। ਜੇ ਉੱਥੇ 1 ਕਰੋੜ ਰੁਪਈਆ ਲੱਗਾ ਤਾਂ ਉਹਦੇ ਵਿੱਚ 60 ਲੱਖ ਜ਼ਮੀਨ ਮਾਲਕ ਦਊਗੇ ਤਾਂ 40 ਮਤਲਬ ਕਿ ਲੱਖ ਉਹ ਅਥਾਰਟੀ ਦਊਗੀ ਜੋ ਉੱਥੇ ਡਿਵੈਲਪ ਕਰ ਰਹੀ ਹੈ। ਸੋ ਜਿਹੜੇ ਇਹ ਵੱਡੇ ਕਿਸਾਨ ਹੋਊਗੇ ਜਿਨ੍ਹਾਂ ਦੀਆਂ ਜ਼ਿਆਦਾ ਜ਼ਮੀਨਾਂ ਵਿੱਚ ਆਉਂਦੀਆਂ, ਉਹ 1505 ਵਰਗ ਗਜ ਤੋਂ ਘੱਟ ਵਾਲਾ ਜਾਣੀ ਕਿ ਇੱਕ ਰਿਹਾਇਸ਼ੀ ਪਲਾਟ ਜਿਹੜਾ ਹੈਗਾ ਉਹ ਵਿਕਸਿਤ ਨਹੀਂ ਕਰ ਸਕਦੇ। ਉਹਨਾਂ ਨੂੰ ਵੱਡੇ ਵੱਡੇ ਪਲਾਟ ਹੀ ਵਿਕਸਿਤ ਕਰਨੇ ਪੈਣੇ ਆ ਤੇ ਉਹ ਵੱਡੇ ਪਲਾਟ ਹੀ ਵੇਚਣੇ ਪੈਣੇ ਆ। ਸੋ ਜੇ ਮੈਂ ਗੱਲ ਕਰਾਂ ਕਿ ਇਹ ਜਿਹੜੀ ਪਾਲਿਸੀ ਸੀਗੀ, ਇਸ ਤੋਂ ਪਹਿਲਾਂ ਵੀ ਇੱਕ ਪਾਲਿਸੀ ਸੀਗੀ ਜਿਹੜੀ ਕਿ ਇਹ ਇੱਕ ਮਹੀਨਾ ਪਹਿਲਾਂ ਜਿਹੜੀ ਪਾਲਿਸੀ ਮੈਂ ਪੜ੍ਹ ਕੇ ਸੁਣਾਈ, ਉਹ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਆਈ ਸੀ, ਉਹ ਸਰਕਾਰ ਨੇ ਬਦਲਤੀ ਸੀ। ਉਹ ਵਾਲੀ ਪਾਲਿਸੀ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀਗਾ ਕਿ ਜੇਕਰ ਜ਼ਮੀਨ ਦਾ ਕੋਈ ਖਾਸ ਹਿੱਸਾ ਬਚਿਆ ਹੈ ਜਿਸ ਲਈ ਜ਼ਮੀਨ ਮਾਲਕ ਲੈਂਡ ਪੂਲਿੰਗ ਨੀਤੀ ਅਧੀਨ ਆਉਣ ਲਈ ਤਿਆਰ ਨਹੀਂ ਆ, ਤਾਂ ਉਕਤ ਜ਼ਮੀਨ 2013 ਦੇ ਜਿਹੜਾ LARR act ਅਧੀਨ ਐਕਵਾਇਰ ਕੀਤੀ ਜਾਊਗੀ। ਤੇ 2013 ਦਾ ਜਿਹੜਾ LARR act ਹੈਗਾ, ਉਹਦੇ ਅਧੀਨ ਐਕਵਾਇਰ ਕਰਨ ਦਾ ਮਤਲਬ ਇਹ ਸੀਗਾ ਧੱਕਾ ਹੀ ਕੀਤਾ ਜਾਊਗਾ ਜਿਹੜਾ ਵੀ ਉੱਥੇ ਨਹੀਂ ਦਊਗਾ। ਫਿਲਹਾਲ ਇਹ ਵਾਲੀ ਜਿਹੜੀ ਪਾਲਿਸੀ ਸੀਗੀ ਉਹ ਵੀ ਉਹਨਾਂ ਨੇ ਇੱਥੋਂ ਹਟਾਤੀ ਹੈਗੀ, ਆਪਣੀ ਜਿਹੜੀ ਅਫੀਸ਼ੀਅਲ ਵੈਬਸਾਈਟਸ ਹੈਗੀਆਂ ਸਰਕਾਰ ਦੀਆਂ। ਫਿਲਹਾਲ ਜਿਹੜੀ ਮੈਂ ਪੜ੍ਹ ਕੇ ਸੁਣਾਈ ਉਹ ਵੀ ਹਟਾਤੀ ਆ, ਹੋ ਸਕਦਾ ਸੋਧ ਕਰਕੇ ਨਵੀਂ ਕੋਈ ਉੱਥੇ ਲਾਂਚ ਕਰ ਦਿੱਤੀ ਜਾਵੇ। ਸਰਕਾਰ ਇਹ ਕਹਿੰਦੀ ਹੈ ਕਿ ਜਿਹੜਾ ਤੁਹਾਡਾ ਹਿੱਸਾ ਹੋਊਗਾ, ਜੇ ਤੁਹਾਡੇ ਹਿੱਸੇ ਦਾ ਜਿਹੜੀ, ਜੇ ਤੁਹਾਡੇ ਕਿੱਲੇ ਦੀ ਕੀਮਤ ਅੱਜ 1 ਕਰੋੜ ਹੈਗੀ ਆ, ਤੁਹਾਡਾ ਉਹ ਵਾਲਾ ਛੋਟਾ ਜਿਹਾ ਹਿੱਸਾ ਜੋ ਤੁਹਾਨੂੰ ਦਵਾਂਗੇ ਉਹ 4-5 ਕਰੋੜ ਦਾ ਵਿਕ ਸਕਦਾ ਆ। ਸੋ ਇਸ ਹਿਸਾਬ ਨਾਲ ਇਹ ਜਿਹੜੀ ਪਾਲਿਸੀ ਹੈਗੀ ਆ ਉਹ ਬਣਾਈ ਆ। ਇਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ। ਜਦੋਂ ਕਿਸਾਨ ਜਥੇਬੰਦੀਆਂ ਕਹਿੰਦੀਆਂ, ਜਿਹੜੇ ਇਹ ਆਫੀਸ਼ੀਅਲਸ ਹੈਗੇ ਆ ਜਿਨ੍ਹਾਂ ਨੇ ਪਾਲਿਸੀ ਬਣਾਈ ਆ, ਕਿ ਸਾਡੇ ਨਾਲ ਬੈਠ ਕੇ ਗੱਲ ਕਰੋ, ਸਾਡੇ ਬਹੁਤ ਸਾਰੇ ਕੁਐਸਚਨ ਆ, ਉਹਦੇ ਬਾਰੇ ਸਾਨੂੰ ਆਨਸਰ ਦਿਓ, ਤਾਂ ਕੋਈ ਵੀ ਉੱਥੇ ਆਫੀਸ਼ੀਅਲਸ ਜਿਹੜਾ ਉਹ ਬੈਠਦਾ ਨਹੀਂਗਾ। ਐਗਰੀਕਲਚਰ ਮੰਤਰੀ ਜਿਹੜੇ ਆਪਣੇ ਪੰਜਾਬ ਦੇ ਹੈਗੇ ਆ ਖੂੰਡੀਆ ਸਾਹਿਬ, ਉਹਨਾਂ ਨੇ ਵੀ ਇਹ ਪਿੱਛੇ ਜੇ ਪ੍ਰੈਸ ਕਾਨਫਰੰਸ ਕੀਤੀ ਜਿਸ 'ਚ ਕਿਹਾ ਕਿ ਬਹੁਤ ਸਾਰੇ ਜਿਹੜੇ ਪੰਜਾਬ ਦੇ ਕਿਸਾਨ ਆ ਇਹਦੇ ਵਿੱਚ ਇੰਟਰਸਟ ਦਿਖਾ ਰਹੇ ਆ, ਸਾਨੂੰ ਜਿਹੜਾ ਸਹਿਮਤੀ ਪੱਤਰ ਮਿਲਿਆ ਗਿਆ। ਪਰ ਇੱਕ ਪੱਤਰਕਾਰ ਨੇ ਜਦੋਂ ਪੁੱਛਿਆ ਕਿ ਇਹਦੇ ਵਿਰੋਧ ਦੇ ਵਿੱਚ ਕਿੰਨੇ ਹੈਗੇ ਆ, ਤਾਂ ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ, ਪਰ ਇਹ ਜ਼ਰੂਰ ਦੱਸਿਆ ਕਿ ਬਹੁਤ ਸਾਰੇ ਲੋਕ ਇਹਦੇ ਵਿਰੋਧ ਦੇ ਵਿੱਚ ਆ। ਸੋ ਜਿੰਨੇ ਵੀ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਐਮਐਲਏ ਹੈਗੇ ਆ, ਜਿਹੜੇ ਪੰਜਾਬ ਤੋਂ ਹੈਗੇ, ਉਹਨਾਂ ਨੂੰ ਪਤਾ ਆ ਪੰਜਾਬ ਦੇ ਲੋਕਾਂ ਲਈ ਜ਼ਮੀਨ ਕੀ ਹੈਗਾ ਤੇ ਇਹ ਜਿਹੜੀ ਕੀ ਪਾਲਿਸੀ ਹੈਗੀ ਆ, ਇਹਦੇ ਨਾਲ ਕਿੰਨਾ ਜਾਣੀ ਕਿ ਇਹ ਘਾਟਾ ਹੋ ਰਿਹਾ। ਜੇ ਮੈਂ ਗੱਲ ਕਰਾਂ, ਇਹਦੇ ਨਾਲ ਇਕੱਲੇ ਕਿਸਾਨ ਨਹੀਂ, ਜਿਹੜਾ ਇੱਕ ਛੋਟਾ ਮਜ਼ਦੂਰ ਵਰਗ ਹੈਗਾ, ਜਿਹੜਾ ਖੇਤੀ ਦੇ ਉੱਤੇ ਨਿਰਭਰ ਹੈਗਾ, ਉਹ ਵੀ ਇਹਦੇ ਨਾਲ ਪ੍ਰਭਾਵਿਤ ਹੋਊਗਾ। ਜੇ ਕੋਈ ਛੋਟੇ-ਮੋਟੇ ਜਿਹੜੇ ਕੰਮਕਾਰ ਕਰਦੇ ਆ, ਕੋਈ ਬਿਲਡਿੰਗ ਦਾ ਕੰਮ ਕਰਦਾ, ਕੋਈ ਖੇਤੀ ਨਾਲ ਰਿਲੇਟਡ ਚੀਜ਼ਾਂ ਵੇਚਦਾ ਹੈਗਾ ਆ, ਜਾਂ ਕੋਈ ਹੋਰ ਜਿਹਦਾ ਸਬੰਧ ਖੇਤੀ ਵਾਲਿਆਂ ਨਾਲ, ਤਰਖਾਣਾ ਕੰਮ ਕਰਦੇ ਆ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਜਿਨ੍ਹਾਂ ਦੀਆਂ ਉਸ ਏਰੀਏ ਦੇ ਵਿੱਚ ਦੁਕਾਨਾਂ ਹੈਗੀਆਂ ਛੋਟ-ਮੋਟੀਆਂ, ਸੋ ਉਹਨਾਂ ਨੂੰ ਵੀ ਆਪਣੀ ਜਗ੍ਹਾ ਛੱਡ ਕੇ ਕਿਤੇ ਜਾਣਾ ਪਊਗਾ। ਇੱਕ ਜਿਹੜਾ ਇਹ ਪਿੰਡ ਪੱਧਰ ਤੇ ਲੋਕ ਜਿਹੜੇ ਸੀਗੇ, ਉਹ ਇਹ ਕੋਈ ਨਰੇਗਾ ਦਾ ਕੰਮ ਕਰਦਾ ਸੀਗਾ ਜਾਂ ਕੁਝ ਹੋਰ ਕਰਦਾ ਸੀ, ਉਹ ਵੀ ਇਹਦੇ ਨਾਲ ਉਹਨਾਂ ਨੂੰ ਵੀ ਫਰਕ ਪਊਗਾ, ਕਿਉਂਕਿ ਇਹ ਜਿਹੜੇ ਪਿੰਡ ਲਗਭਗ 50 ਪਿੰਡ ਜਿਹੜੇ ਉਹ ਖਤਮ ਹੋ ਜਾਣੇ, ਉਹ ਸ਼ਹਿਰ ਦੇ ਵਿੱਚ ਆ ਜਾਣੇ ਆ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਪੰਚਾਇਤਾਂ ਹੈਗੀਆਂ ਪਿੰਡਾਂ ਦੀਆਂ, ਉਹਨਾਂ ਦਾ ਵੀ ਇਹ ਸਿਸਟਮ ਥੋੜਾ ਇੱਕ ਤਰ੍ਹਾਂ ਦੇ ਨਾਲ ਹੌਚ-ਪੌਚ ਹੋਊਗਾ। ਸੋ ਬਹੁਤ ਸਾਰੀਆਂ ਚੀਜ਼ਾਂ ਇਹਦੇ ਨਾਲ ਜਿਹੜੀਆਂ ਹੈਗੀਆਂ ਉਹ ਜੁੜੀਆਂ ਹੋਈਆਂ। ਇਹ ਇਕੱਲਾ ਜਿਹੜਾ ਕਿਸਾਨ ਦਾ ਨੁਕਸਾਨ ਨਹੀਂਗਾ, ਇੱਕ ਪੂਰਾ ਸੱਭਿਆਚਾਰ, ਇੱਕ ਪੂਰਾ ਜਿਹੜਾ ਵਰਗ ਹੈਗਾ ਇਹਦੇ ਨਾਲ ਪ੍ਰਭਾਵਿਤ ਹੋਊਗਾ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਇਹ ਹਰੇਕ ਜਿਹੜਾ ਕਿਸਾਨ ਹੋਊਗਾ ਉਹਦੀ ਆਪਣੀ ਮਰਜ਼ੀ ਹੋਊਗੀ ਕਿ ਉਹਨੇ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ, ਪਰ ਜਿਹੜਾ ਪਰਦੇ ਪਿੱਛੇ ਜਿਹੜੀ ਹੈਗੀ ਆ ਉਹ ਸੱਚਾਈ ਕਿਤੇ ਨਾ ਕਿਤੇ ਕੁਝ ਹੋਰ ਜਾਪਦੀ ਹੈਗੀ ਆ। ਜਿਹੜੇ ਇਹ ਨੋਟੀਫਿਕੇਸ਼ਨ ਜਿਹੜੇ ਤਹਿਸੀਲ ਦੁਆਰਾ, ਜਿਹੜਾ ਕਿ ਜਗਰਾਉਂ ਦਾ ਇੱਕ ਮੇਰੇ ਕੋਲ ਆਇਆ, ਸੋ ਜਗਰਾਉਂ ਦਾ ਜਿਹੜੇ ਤਹਿਸੀਲਦਾਰ ਨੇ ਪਟਵਾਰੀ ਨੂੰ ਕਿਸੇ ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤੇ, ਜਿਹੜੇ ਇਹ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਹੈਗੇ ਆ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈਗਾ CLU ਜਿਹੜੇ ਹੈਗੇ ਆ ਜਾਰੀ ਕਰਨੇ ਹੈਗੇ ਆ ਕਿਸੇ ਜ਼ਮੀਨ ਦੇ ਲਈ, ਉਹ ਇੱਕਦਮ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਜਿਹੜੀਆਂ ਵੀ ਜ਼ਮੀਨਾਂ ਦੇ ਖਸਰਾ ਨੰਬਰ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ 2025 ਦੇ ਵਿੱਚ ਆਏ ਆ, ਫਿਲਹਾਲ ਇਹ ਜਿਹੜਾ ਤਹਿਸੀਲ ਦੁਆਰਾ ਨੋਟੀਫਿਕੇਸ਼ਨ ਜਾਰੀ ਕੀਤਾ, ਇਹ ਮਿਤੀ 8/7/2025 ਦਾ ਆ। CLU ਦਾ ਮਤਲਬ ਕੀ ਆ ਕਿ ਚੇਂਜ ਲੈਂਡ ਆਫ ਯੂਸ, ਮਤਲਬ ਕਿ ਜਿਹੜੀ ਤੁਹਾਡੀ ਇਹ ਜ਼ਮੀਨ ਦੀ ਜਿਹੜੀ ਵਰਤੋਂ ਹੈਗੀ ਆ ਉਹ ਚੇਂਜ ਨਹੀਂ ਕੀਤੀ ਜਾ ਸਕਦੀ। ਜਿਹੜੀ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜ਼ਮੀਨਾਂ ਆ ਗਈਆਂ, ਮਤਲਬ ਤੁਸੀਂ ਉੱਥੇ ਘਰ ਬਣਾਉਣਾ ਚਾਹੁੰਦੇ ਆ ਜਾਂ ਉੱਥੇ ਕੋਈ ਮੈਰਿਜ ਪੈਲਸ ਬਣਾਉਣਾ ਚਾਹੁੰਦੇ ਆ ਜਾਂ ਸਕੂਲ ਬਣਾਉਣਾ ਚਾਹੁੰਦੇ ਆ ਜਾਂ ਕਿਸੇ ਨੇ ਹੋਰ ਕਿਸੇ ਨੂੰ ਤੁਸੀਂ ਉਹ ਜ਼ਮੀਨ ਵੇਚਣੀ ਆ, ਜਿਹਨੇ ਉੱਥੇ ਕੁਝ ਇਹ ਕੋਈ ਬਿਲਡਿੰਗ ਬਣਾਉਣੀ ਆ, ਕੁਝ ਵੇਚਣਾ ਹੈਗਾ, ਸੋ ਉਹ ਚੀਜ਼ ਉੱਥੇ ਨਹੀਂ ਹੋ ਸਕਦੀ। ਉਹ ਜ਼ਮੀਨ ਜਿਸ ਹਾਲਤ 'ਚ ਹੁਣ ਪਈ ਹੈਗੀ ਆ, ਜੇ ਉੱਥੇ ਖੇਤੀ ਹੋ ਰਹੀ ਆ ਤਾਂ ਉਹਨੂੰ ਬਦਲਿਆ ਨਹੀਂ ਜਾ ਸਕਦਾ। ਸਰਕਾਰ ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਉਹ ਜ਼ਮੀਨ ਲਊਗੀ, ਉਹ ਆਪਣੇ ਹਿਸਾਬ ਨਾਲ ਬਦਲ ਲਊਗੀ, ਪਰ ਤੁਸੀਂ ਉੱਥੇ ਨਹੀਂ ਕਰ ਸਕਦੇ। ਸੋ ਇੱਕ ਵਾਰੀ ਸਰਕਾਰ ਕਹਿ ਰਹੀ ਹੈ ਕਿ ਤੁਹਾਡੀ ਮਰਜ਼ੀ ਆ, ਫਿਰ ਇਦਾਂ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਹੈਗੇ। ਮਾਲਕ ਕਿਸੇ ਵੀ ਬੈਂਕ ਤੋਂ ਕੋਈ ਕਰਜ਼ਾ ਨਹੀਂ ਲੈ ਸਕਦਾ, ਹਨਾ। ਸੋ ਇੱਥੇ ਕੁਝ ਉਹ ਆਪਣਾ ਘਰ ਹਵੇਲੀ ਕੋਈ ਬਣਾ ਨਹੀਂ ਸਕਦਾ। ਸੋ ਇਹ ਕਿਤੇ ਨਾ ਕਿਤੇ ਇਹ ਚੀਜ਼ਾਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ, ਇਹ ਕੁਐਸਚਨ ਰੇਜ਼ ਜਿਹੜਾ ਇਹ ਕਰਦੀਆਂ ਜ਼ਰੂਰ ਆ। 65,000 ਕਿੱਲਾ, ਜਿਹਦੇ ਵਿੱਚ ਲੁਧਿਆਣੇ ਏਰੀਏ ਦਾ ਉਹ ਵਾਲਾ ਏਰੀਆ ਵੀ ਆ ਜਿੱਥੇ ਕਿ ਪੂਰੇ ਇੰਡੀਆ ਦਾ 50% ਜਿਹੜਾ ਆਲੂਆਂ ਦਾ ਬੀਜ ਹੈਗਾ ਉਸ ਵਾਲੇ ਏਰੀਏ ਤੋਂ ਹੀ ਜਾਂਦਾ, ਉੱਥੇ ਉਹ ਆਲੂਆਂ ਦਾ ਬੀਜ ਬੀਜਿਆ ਜਾਂਦਾ। ਉਹ ਜ਼ਮੀਨ ਇੰਨੀ ਜਿਹੜੀ ਹੈਗੀ ਆ ਉਪਜਾਊ ਹੈਗੀ ਆ। ਦੱਸਿਆ ਜਾ ਰਿਹਾ ਇਹ ਜ਼ਮੀਨ ਡਿਵੈਲਪ ਕਰਕੇ ਅੱਗੇ ਲੋਕਾਂ ਨੂੰ ਵੇਚੀ ਜਾਊਗੀ, ਲੋਕਾਂ ਨੂੰ ਘਰ ਦਿੱਤੇ ਜਾਊਗੇ, ਹੈ ਨਾ। ਇਹ ਪੰਜਾਬ ਦੀ ਜ਼ਮੀਨ ਤੁਸੀਂ 65,000 ਕਿੱਲਾ ਲੈ ਰਹੇ ਹੈਗੇ ਆ, ਇਹ 'ਚੋਂ 70-80 ਹਜ਼ਾਰ ਜਿਹੜਾ ਇਹ ਆਹ ਭਾਰਤਮਾਲਾ ਪ੍ਰੋਜੈਕਟ ਸੀਗਾ ਉਹ ਰੋਡਾਂ ਦੇ ਵਿੱਚ ਆ ਗਈ, ਹੋਰ ਸਰਕਾਰ ਦੇ ਜਿਹੜੇ ਪ੍ਰੋਜੈਕਟ ਸੀਗੇ ਉਹਨਾਂ ਦੇ ਵਿੱਚ ਆ ਗਈ। ਪੰਜਾਬ ਦੇ ਵਿੱਚ ਜ਼ਮੀਨ ਹੈ ਕਿੰਨੀ ਕੁ ਆ ਨਾ? ਸੋ ਪੰਜਾਬ ਦੀ ਜਿਹੜੀ ਜ਼ਮੀਨ ਹੈਗੀ ਆ ਉਹ ਪਹਿਲਾਂ ਹੀ ਡਿਵੈਲਪ ਆ, ਉਪਜਾਊ ਜ਼ਮੀਨ ਆ। ਤਿੰਨ ਤਿੰਨ ਇੱਥੇ ਲੋਕ ਜਿਹੜੇ ਹੈਗੇ ਆ ਫਸਲਾਂ ਕੱਢਦੇ ਆ। ਜੇ ਦੇਖਿਆ ਜਾਵੇ ਤਾਂ ਕਣਕ ਝੋਨੇ ਦੇ ਵਿੱਚ ਬਹੁਤ ਮੋਹਰੀ ਹੈਗੇ ਇੰਡੀਆ ਦੇ ਵਿੱਚ। ਸੋ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਸੀ ਉਹ ਹੋਣੀ ਚਾਹੀਦੀ ਸੀ ਕਿ ਇਹਨੂੰ ਹੋਰ ਕਿੱਦਾਂ ਗ੍ਰੀਨ ਬਣਾਇਆ ਜਾ ਸਕੇ ਪੰਜਾਬ ਨੂੰ, ਜਿਹੜਾ ਪਾਣੀ ਦਾ ਵਾਟਰ ਲੈਵਲ ਹੈਗਾ ਉਹ ਥੱਲੇ ਕਿੱਦਾਂ ਜਾ ਰਿਹਾ ਹੈਗਾ, ਉਹਨੂੰ ਕਿੱਦਾਂ ਬਚਾਇਆ ਜਾ ਸਕੇ, ਪੰਜਾਬ ਨੂੰ ਜਿਹੜਾ ਦੋ ਫਸਲੀ ਚੱਕਰ ਹੈਗਾ ਇਹ ਕਣਕ ਝੋਨੇ ਵਾਲਾ ਉਹਦੇ ਚੋਂ ਬਾਹਰ ਕਿੱਦਾਂ ਕੱਢਿਆ ਜਾ ਸਕੇ, ਹੋਰ ਫਸਲਾਂ ਦੇ ਉੱਤੇ ਵਧੀਆ ਰੇਟ ਲੋਕਾਂ ਨੂੰ ਕਿੱਦਾਂ ਮਿਲ ਸਕੇ, ਕਿਸਾਨਾਂ ਨੂੰ, ਇੱਥੇ ਜਿਹੜਾ ਫੂਡ ਪ੍ਰੋਸੈਸਿੰਗ ਦੇ ਨਾਲ ਸੰਬੰਧਿਤ ਜਿਹੜੀ ਸਨਅਤ ਹੈਗੀ ਆ ਤਾਂ ਜੋ ਲੋਕ ਖੇਤੀ ਤੋਂ ਵਧੀਆ ਪੈਸਾ ਕਮਾ ਸਕਣ, ਉਹਨੂੰ ਕਿੱਦਾਂ ਅਸੀਂ ਇਹ ਪ੍ਰਫੁੱਲਤ ਕਰ ਸਕਦੇ ਹਾਂ, ਕਿੱਦਾਂ ਹੋਰ ਫੈਕਟਰੀਆਂ ਇਹ ਪ੍ਰੋਸੈਸਿੰਗ ਵਾਲੀਆਂ ਲਗਾ ਸਕਦੇ ਹਾਂ, AI technology ਨਾਲ ਸੰਬੰਧਿਤ ਸਟੱਡੀ ਲੋਕਾਂ ਨੂੰ ਜਾਂ ਉਹਦੇ ਵਿੱਚ ਜਿਹੜੇ ਅੱਗੇ ਕੀ ਮੌਕੇ ਮਿਲ ਸਕਦੇ ਆ ਯੂਥ ਨੂੰ, ਪੰਜਾਬ ਵਾਲਿਆਂ ਨੂੰ, ਉੱਦਾਂ ਦੀ ਪੜ੍ਹਾਈ ਲਈ ਕੁਝ ਉਪਰਾਲੇ, ਜਾਂ ਤੁਸੀਂ ਕਹਿ ਲਓ ਕਿ ਸੌਫਟਵੇਅਰ ਡਿਵੈਲਪਮੈਂਟ ਲਈ, IT ਦੇ ਲਈ, ਜਿੱਦਾਂ ਕਿ ਬਾਕੀ ਸਾਰੇ ਗੁੜਗਾਉਂ ਵਰਗੇ ਨਾ ਕਰ ਰਹੇ ਹੈਗੇ ਆ ਰਾਜ। ਸੋ ਪੰਜਾਬ ਦੇ ਵਿੱਚ ਇਦਾਂ ਕਿਉਂ ਨਹੀਂ ਹੁੰਦਾ? ਆਪਾਂ ਜਿਹੜੇ ਹੈਗੇ ਆ ਇੱਕ ਹੱਸਦੇ ਵੱਸਦੇ ਪਿੰਡ ਜਿਹੜੇ ਹੈਗੇ ਆ, ਜਿਹਦੇ ਕਰਕੇ ਹੀ ਪੰਜਾਬ ਦੀ ਪਛਾਣ ਆ, ਉਹਨਾਂ ਨੂੰ ਅਸੀਂ ਉਜਾੜ ਕੇ ਇੱਕ ਤਰ੍ਹਾਂ ਦੇ ਨਾਲ ਇੱਥੇ ਇਹ ਕੰਕਰੀਟ ਦੇ ਸ਼ਹਿਰ ਵਸਾ ਰਹੇ ਹੈਗੇ ਆ, ਜਿੱਥੇ ਸਰਕਾਰ ਕਹਿ ਰਹੀ ਹੈਗੀ ਆ ਕਿ ਕਿਸਾਨ ਇੱਦਾਂ ਜ਼ਿਆਦਾ ਪੈਸਾ ਕਮਾਊਗੇ, ਪਰ ਜਿੱਥੇ ਜਿਹੜੇ ਘਰ ਲਊਗੇ ਇਹ ਰਿਹਾਇਸ਼ੀ ਪਲਾਟਾਂ ਦੇ ਵਿੱਚ ਉਹਨਾਂ ਨੂੰ ਸਸਤੇ ਘਰ ਮਿਲੂਗੇ। ਸੋ ਇਹ ਕਿਸ ਤਰ੍ਹਾਂ ਪੋਸੀਬਲ ਹੈਗਾ ਕਿ ਮਹਿੰਗੇ ਇਹ ਮਤਲਬ ਜ਼ਮੀਨ ਕਿਸਾਨਾਂ ਤੋਂ ਲੈ ਕੇ ਸਸਤੇ ਘਰ ਨਹੀਂ ਦਿੱਤੇ ਜਾ ਸਕਦੇ? ਸੋ ਜਿਹੜੇ ਉਹ ਘਰ ਵੀ ਹੋਊਗੇ ਉਹ ਬੜੇ ਬੜੇ ਅਮੀਰ ਲੋਕ, ਕਾਰਪੋਰੇਟ ਲੋਕ ਲੈ ਲੂਗੇ, ਜਿਹੜੇ ਇੱਥੇ ਲੇਬਰ ਜਿਹੜੀ ਪੰਜਾਬ ਦੇ ਵਿੱਚ ਰਹਿੰਦੀ ਹੈਗੀ ਆ ਉਹ ਉੱਥੇ ਜਾ ਕੇ ਉਹ ਕਿਰਾਏ ਕਰੂਏ ਤੇ ਰਹਿ ਲੂਗੇ। ਜਾਂ ਇੱਦਾਂ ਹੋ ਸਕਦਾ ਜਿਹੜੇ ਇਹ 65,000 ਕਿੱਲੇ ਨੂੰ ਜਾਣੀ ਕਿ ਇੱਕ ਤਰ੍ਹਾਂ ਨਾਲ ਬਣਾਇਆ ਜਾਊਗਾ ਜਿੱਥੇ ਇਹ ਰਿਹਾਇਸ਼ੀ ਪਲਾਟ, ਫੈਕਟਰੀਆਂ, ਉਹ ਵੀ ਜਿਹੜੀ ਵਰਕਰ ਆਊਗੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਬਾਹਰੀ ਸਟੇਟਾਂ ਚੋਂ ਹੀ ਆਉਣੇ ਆ, ਕਿਉਂਕਿ ਜਿਹੜੀ ਪੰਜਾਬ ਦੀ ਲੇਬਰ ਹੈਗੀ ਆ ਉਹ ਘੱਟ ਰੇਟ ਦੇ ਉੱਤੇ ਕੰਮ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹਨਾਂ ਦੀਆਂ ਲੋੜਾਂ ਹੋਰ ਹੈਗੀਆਂ, ਉਹਨਾਂ ਦੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਦੇ ਆ। ਜਿਹੜੇ ਬਾਹਰੋਂ ਲੇਬਰ ਆਉਂਦੀ ਆ ਉਹ ਘੱਟ ਰੇਟ ਤੇ ਕੰਮ ਕਰਨ ਲਈ ਵੀ ਤਿਆਰ ਹੋ ਜਾਂਦੇ ਆ। ਅੱਜ ਪੰਜਾਬ ਦੀਆਂ ਫੈਕਟਰੀਆਂ 'ਚ ਜਾ ਕੇ ਦੇਖੋ, ਜਿਹੜੇ ਆਪਣੇ ਪੰਜਾਬ ਦੇ ਮੁੰਡੇ ਆ ਉਹਨਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ, ਜੇ ਮਿਲ ਰਿਹਾ ਬਹੁਤ ਘੱਟ ਪੈਸਿਆਂ ਤੇ ਕੰਮ ਕਰਨ ਲਈ ਮਜਬੂਰ ਆ, ਕਿਉਂਕਿ ਫੈਕਟਰੀਆਂ ਵਾਲਿਆਂ ਨੂੰ ਸਸਤੀ ਲੇਬਰ ਅਵੇਲੇਬਲ ਆ, ਜਿਹੜੇ ਕਿ ਹੋਰ ਰਾਜਾਂ 'ਚੋਂ ਆ ਕੇ ਰਹਿੰਦੇ ਆ, ਜਿਨ੍ਹਾਂ ਨੇ ਕੋਈ ਕੁੱਲੀ ਪਾਈ ਆ ਜਾਂ ਕੁਝ ਵੀ, ਜਾਂ ਸੱਤ ਸੱਤ ਅੱਠ ਅੱਠ ਜਾਣੇ ਇਕੱਠੇ ਰਹਿੰਦੇ ਆ, ਜਿਨ੍ਹਾਂ ਦੇ ਖਰਚੇ ਘੱਟ ਹੈਗੇ ਆ। ਪਰ ਜੇ ਕੋਈ ਪੰਜਾਬੀ ਆ ਉਹਦਾ ਖਰਚਾ, ਉਹਨੇ ਬੱਚੇ ਵੀ ਪੜ੍ਹਾਉਣੇ ਆ, ਤਾਂ ਉਹਦਾ ਰਹਿਣ ਸਹਿਣ ਦਾ ਸਟਾਈਲ ਅਲੱਗ ਹੈਗਾ। ਸੋ ਲੋੜ ਆ ਇਹ ਸਾਰੇ ਪਾਸੇ ਜਿੱਥੇ ਇਹ ਕੰਮ ਕਰਦੇ ਹੈਗੇ ਆ ਬਾਹਰੋਂ ਆ ਕੇ, ਉਹਨਾਂ ਨੂੰ ਘੱਟ ਕਰਨ ਦੀ। ਜਿਹੜੀਆਂ ਫੈਕਟਰੀਆਂ ਪੰਜਾਬ 'ਚ ਕੰਮ ਕਰਦੀਆਂ ਉੱਥੇ 80-85% ਲਾਜ਼ਮੀ ਕੀਤਾ ਜਾਵੇ ਪ੍ਰਾਈਵੇਟ ਦੇ ਵਿੱਚ ਵੀ ਕਿ ਪੰਜਾਬੀ ਬੰਦੇ ਹੀ ਕੰਮ ਕਰਨ।
ਇੱਕ ਲੋੜ ਹੈ ਇਸ ਵੇਲੇ, ਜਿਸ ਤਰ੍ਹਾਂ ਦੇ ਇਹ ਕਾਨੂੰਨ ਜਿਸ ਤਰ੍ਹਾਂ ਉੱਤਰਾਖੰਡ ਦੇ ਵਿੱਚ ਬਣੇ ਹੋਏ ਆ, ਜਿਸ ਤਰ੍ਹਾਂ ਹੋਰ ਵੀ ਇੰਡੀਆ ਦੇ ਰਾਜਾਂ ਦੇ ਵਿੱਚ ਬਣੇ ਹੋਏ ਆ ਕਿ ਬਾਹਰੀ ਰਾਜ ਵਾਲਾ ਆ ਕੇ ਪੰਜਾਬ ਦੇ ਵਿੱਚ ਜ਼ਮੀਨ ਨਾ ਲੈ ਸਕੇ, ਇੱਥੇ ਵੋਟ ਨਾ ਬਣਾ ਸਕੇ। ਕੰਮ ਕਰਨ ਆਓ ਜੀ, ਸਦਕੇ ਆਓ, ਕੋਈ ਵੱਡੀ ਇਹਦੇ ਵਿੱਚ ਗੱਲ ਨਹੀਂ ਗੀ। ਹੋਰ ਰਾਜਾਂ 'ਚ ਵੀ ਜਾਂਦੇ ਆ, ਪਰ ਉੱਥੇ ਤੁਸੀਂ ਜਿੱਦਾਂ ਇਹ ਹਿਮਾਚਲ 'ਚ ਹੀ ਲਾ ਲਓ, ਉੱਥੇ ਜ਼ਮੀਨ ਨਹੀਂ ਲੈ ਸਕਦੇ। ਸੋ ਇੱਧਰ ਨੂੰ ਸੋਚਣ ਦੀ ਜ਼ਰੂਰਤ ਹੈਗੀ ਆ। ਬਹੁਤ ਸਾਰੇ ਆਪਣੇ ਹੀ ਲੋਕ ਕਹਿਣ ਲੱਗ ਪੈਂਦੇ ਆ, ਤੁਸੀਂ ਵੀ ਤਾਂ ਕੈਨੇਡਾ ਜਾਂਦੇ ਆ। ਬਾਈ, ਹਰੇਕ ਖਿੱਤੇ ਦੀਆਂ ਲੋੜਾਂ ਅਲੱਗ ਆ। ਕੈਨੇਡਾ ਬਹੁਤ ਵੱਡਾ ਦੇਸ਼ ਆ, ਉਹਨਾਂ ਨੂੰ ਲੋੜ ਆ। ਜੇ ਕੋਈ ਜਾਂਦੇ ਆ ਤਾਂ ਬਹੁਤ ਸਾਰੀ ਸਟੱਡੀ, ਬਹੁਤ ਸਾਰਾ ਪੈਸਾ, ਬਹੁਤ ਤੁਹਾਡੇ ਕੋਲ ਟੈਲੈਂਟ ਹੋਊਗਾ ਤਾਂ ਹੀ ਤੁਸੀਂ ਜਾ ਸਕਦੇ ਆ। ਇੱਥੇ ਕੋਈ 40-50 ਰੁਪਏ ਦੀ ਟਿਕਟ ਲਾ ਕੇ ਆ ਜਾਂਦਾ, ਉਸ ਹਿਸਾਬ ਨਾਲ ਨਹੀਂ ਆਉਂਦੇ। ਜੇ ਕੰਪੇਅਰ ਕਰਨਾ ਹੁੰਦਾ ਪੰਜਾਬ ਨੂੰ, ਤੁਸੀਂ ਇਹ ਅਰਬ ਦੇਸ਼ਾਂ ਨਾਲ ਕਰੋ, ਜਿੱਥੇ ਜਾ ਕੇ ਤੁਸੀਂ ਪੱਕੇ ਵਸਨੀਕ ਨਹੀਂ ਬਣ ਸਕਦੇ। ਉਹ ਕਹਿੰਦੇ ਕੰਮ ਕਰਨ ਆਓ, ਕੰਮ ਕਰਕੇ ਵਾਪਸ ਜਾਓ। ਸੋ ਇਸ ਲਈ ਜਿਹੜੀ ਵੀ ਇਹ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਮੈਨੂੰ ਲੱਗਦਾ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੰਮ ਸੀਗੇ ਜਿੱਥੇ ਇਹ ਕਰਨ ਦੀ ਲੋੜ ਸੀਗੀ। ਸੋ ਭਗਵੰਤ ਮਾਨ ਮੈਨੂੰ ਲੱਗਦਾ ਕਿ ਅੰਦਰ ਖਾਤੇ ਇਹਦੇ ਨਾਲ ਨਹੀਂ ਵੀ ਸਹਿਮਤ ਹੋਣੇ, ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਕੀਤਾ ਗਿਆ ਹੋਊਗਾ, ਕਿਉਂਕਿ ਜਿਹੜਾ ਵੀ ਪੰਜਾਬ ਦੇ ਵਿੱਚ ਜੰਮਿਆ ਉਹਨੂੰ ਪਤਾ ਆ ਕਿ ਇਹ ਚੀਜ਼ ਕੀ ਹੋ ਰਹੀ ਹੈਗੀ ਆ। ਸੋ ਇਹ ਸਾਰੀ ਅੱਜ ਗੱਲਬਾਤ ਸੀਗੀ ਜਿਹੜੀ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਕੀ ਇਹ ਸਿਸਟਮ ਹੈਗਾ, ਕੀ ਪਾਲਿਸੀ ਦੇ ਵਿੱਚ ਹੈਗਾ। ਬੇਸ਼ੱਕ ਉਹ ਮੈਂ ਪੰਜਾਬੀ 'ਚ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਸ਼ਬਦੀ ਜਿਹੜਾ ਅਰਥ ਸੀਗੇ ਉਹ ਵੀ ਕਾਫੀ ਗੁੰਝਲਦਾਰ ਰਹਿ ਗਿਆ। ਇੱਕ ਆਮ ਕਿਸਾਨ ਇਹਦੇ ਵਿੱਚੋਂ ਨਹੀਂ ਸਮਝ ਸਕਦਾ, ਕਿਉਂਕਿ ਇਹਨੂੰ ਐਡਵਰਟਾਈਜ਼ ਵੀ ਇਦਾਂ ਕੀਤਾ ਜਾ ਰਿਹਾ, ਪੈਸੇ ਖਰਚ ਖਰਚ ਕਰਕੇ ਐਡਵਰਟਾਈਜ਼ ਕੀਤਾ ਜਾ ਰਿਹਾ। ਇਦਾਂ ਹੀ ਜਿਹੜੇ ਤਿੰਨ ਖੇਤੀ ਕਾਨੂੰਨ ਸੀਗੇ, ਉਹਨਾਂ ਨੂੰ ਵੀ ਇਦਾਂ ਹੀ ਕੀਤਾ ਜਾ ਰਿਹਾ ਸੀ। ਜੇ ਇੰਨੀ ਹੀ ਲਾਹੇਮੰਦ ਹੁੰਦੀ ਇਹ ਸਕੀਮ ਤਾਂ ਸਰਕਾਰ ਨੂੰ ਇੰਨਾ ਇਹਦੇ ਨੂੰ ਐਡਵਰਟਾਈਜ਼ ਕਰਨ ਦੀ ਜ਼ਰੂਰਤ ਨਹੀਂ ਪੈਣੀ ਸੀਗੀ। ਸੋ ਜਿਹੜੇ ਕਿਸਾਨ ਲੀਡਰ ਮੁੱਖ ਹੈਗੇ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਹੀ ਸੈਟੀਸਫਾਈ ਨਹੀਂ ਕਰ ਪਾਏ ਇਹ ਸਰਕਾਰ। ਆਮ ਜਿਹੜਾ ਕਿਸਾਨ ਹੋਣਾ ਉਹਨੂੰ ਕੀ ਸੈਟੀਸਫਾਈ ਕਰਨਾ। ਸੋ ਇਹ ਸਾਰੀ ਆਪਣੀ ਗੱਲਬਾਤ ਸੀਗੀ। ਜੇ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਓ, ਜੇ ਕੁਝ ਕਮੀ ਸੀ ਤਾਂ ਵੀ ਜਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।